ਪੰਜਾਬ ਵਿੱਚ ਸਿਵਿਆਂ ਵਰਗੀ ਸ਼ਾਂਤੀ ਪਸਰੀ ਹੋਈ ਸੀ। ਇੰਦਰਾ ਗਾਂਧੀ ਦੀ ਅਗਵਾਈ ਨਾਲ ਕੇਂਦਰ ਦੀ ਕਾਂਗਰਸ ਸਰਕਾਰ ਨੇ ਪੰਜਾਬ ਨੂੰ ਪੂਰੀ ਤਰ੍ਹਾਂ ਸੰਚਾਰ ਪੱਖੋਂ ਦੁਨੀਆ ਨਾਲੋਂ ਤੋੜ ਦਿੱਤਾ। ਪੱਤਰਕਾਰਾਂ ਨੂੰ ਜ਼ਬਰਦਸਤੀ ਪੰਜਾਬ ਵਿੱਚੋਂ ਬਾਹਰ ਧੱਕ ਦਿੱਤਾ। ਕਰਫਿਊ ਵਿੱਚ ਨੌਂ ਤੋਂ ਗਿਆਰਾਂ ਵਜੇ ਤੱਕ ਢਿੱਲ ਦਿੱਤੀ ਗਈ। ਉਹਨਾਂ ਦੋ ਘੰਟਿਆਂ ਦੇ ਦੌਰਾਨ ਪੰਚਮ ਪਾਤਸ਼ਾਹ ਦੇ ਸ਼ਹੀਦੀ ਦਿਹਾੜੇ ਨੂੰ ਮਨਾਉਣ ਲਈ ਇਕੱਤਰ ਹੋਈ ਦਸ ਹਜ਼ਾਰ ਤੋਂ ਵੱਧ ਸੰਗਤ ਨੂੰ ਦਰਬਾਰ ਸਾਹਿਬ ਕੰਪਲੈਕਸ ਵਿੱਚ ਘੇਰ ਲਿਆ, ਬੰਦੀ ਬਣਾ ਲਿਆ, ਉਹ ਵੀ ਬਿਨਾਂ ਕਿਸੇ ਕਿਸਮ ਦੀ ਚੇਤਾਵਨੀ ਦਿੱਤੇ ਬਗੈਰ। ਭਾਰਤੀ ਫੌਜ, ਸੀ ਆਰ ਪੀ, ਬੀ ਐਸ ਐਫ ਤੇ ਹੋਰ ਪੈਰਾਮਿਲਟਰੀ ਫੋਰਸਿਸ ਤੋਂ ਬਗੈਰ ਪੰਜਾਬ ਦੀਆਂ ਗਲੀਆਂ ਸੜਕਾਂ ਵਿੱਚ ਕੋਈ ਵੀ ਮਨੁੱਖ ਨਜ਼ਰ ਨਹੀਂ ਆਉਂਦਾ, ਕਿਉਂਕਿ ਫੌਜਾਂ ਹਰ ਜਗ੍ਹਾ ਮੁਕੰਮਲ ਮਾਰਸ਼ਲ ਲਾਅ ਨੂੰ ਯਕੀਨੀ ਤੌਰ ਤੇ ਲਾਗੂ ਕਰਨ ਲਈ ਗਸ਼ਤ ਕਰ ਰਹੀਆਂ ਸਨ। ਫੌਜਾਂ ਦੀਆਂ ਪੰਜ ਪਲਟਨਾਂ ਨੂੰ ਦਰਬਾਰ ਸਾਹਿਬ ਸਮੂਹ ਤੇ ਹਮਲਾ ਕਰਨ ਲਈ ਤੈਨਾਤ ਕਰ ਦਿੱਤਾ। ਇਸ ਗੱਲ ਤੋਂ ਤਾਂ ਆਪਾਂ ਪੂਰੇ ਸਪਸ਼ਟ ਹਾਂ ਕਿ ਭਾਰਤੀ ਫੌਜ ਤਿੰਨ ਜੂਨ ਨੂੰ ਦਰਬਾਰ ਸਾਹਿਬ ਕੰਪਲੈਕਸ ਨੂੰ ਪੂਰੀ ਚੰਗੀ ਤਰ੍ਹਾਂ ਘੇਰ ਚੁੱਕੀ ਸੀ ਤੇ ਵੱਡੀਆਂ ਭਾਰੀ ਇੱਕ ਸੌ ਪੰਜ ਐਮ ਐਮ ਗੰਨਾਂ ਬੀੜੀ ਫੌਜ ਤੇ ਮੁੱਖ ਜੰਗੀ ਟੈਂਕ ਵਿਜੰਤਾ, ਭਾਰੀ ਜੰਗੀ ਤੋਪਖਾਨਾ ਤੇ ਬਖਤਰਬੰਦ ਗੱਡੀਆਂ ਦਰਬਾਰ ਸਾਹਿਬ ਕੰਪਲੈਕਸ ਦੇ ਦੁਆਲੇ ਇਉਂ ਬੀੜੀਆਂ ਸਨ ਕਿ ਜਿਵੇਂ ਕਿਸੇ ਦੁਸ਼ਮਣ ਦੇਸ਼ ਦੇ ਨਾਲ ਲੜਾਈ ਕਰਨੀ ਹੋਵੇ। ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਦੇ ਰਾਖੀ ਕਰਨ ਵਾਲੇ ਸਿੰਘ ਵੱਧ ਤੋਂ ਵੱਧ ਐਲ ਐਮ ਜੀ ਰਾਈਫਲਾਂ ਤੇ ਕਾਰਬਾਈਨਾਂ ਦੇ ਸਧਾਰਨ ਹਥਿਆਰਾਂ ਦੇ ਨਾਲ ਲੈਸ ਸੀਗੇ, ਪਰ ਫਿਰ ਵੀ ਉਹਨਾਂ ਦੇ ਹੌਸਲੇ ਬਹੁਤ ਉੱਚੇ ਸੀ। ਉਹ ਆਪਣੇ ਮਿਸ਼ਨ ਖਾਤਰ ਮਰ ਮਿਟਣ ਲਈ ਤਿਆਰ ਬਰ ਤਿਆਰ ਵਚਨਬੱਧ ਬੈਠੇ ਸੀ। ਜਿਨ੍ਹਾਂ ਸਿੰਘਾਂ ਨੇ ਭਾਰਤ ਨੂੰ ਆਜ਼ਾਦ ਕਰਾਉਣ ਲਈ ਅੱਸੀ ਪਰਸੈਂਟ ਕੁਰਬਾਨੀਆਂ ਦਿੱਤੀਆਂ, ਭਾਰਤ ਸਰਕਾਰ ਨੇ ਉਹਨਾਂ ਸਿੰਘਾਂ ਦੇ ਨਾਲ ਗੈਰ ਇਖਲਾਕੀ ਸਲੂਕ ਕੀਤਾ, ਉਹਨਾਂ ਦੇ ਮੁਕੱਦਸ ਅਸਥਾਨ ਤੇ ਹਮਲਾ ਕੀਤਾ, ਉਹਨੂੰ ਢਹਿ ਢੇਰੀ ਕਰ ਦਿੱਤਾ, ਜੰਗ ਦਾ ਮੈਦਾਨ ਬਣਾ ਕੇ ਉਹਨਾਂ ਦੇ ਹਿਰਦੇ ਛਲਣੀ ਛਲਣੀ ਕਰ ਛੱਡੇ।
ਇਹ ਸੀ ਇਤਿਹਾਸ ਤਿੰਨ ਜੂਨ ਦਾ। ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।